ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣਾ ਬਹੁਤ ਸਾਰਾ ਧਿਆਨ ਰੱਖ ਰਹੇ ਹੋਵੋਗੇ, ਐਕਸਰਸਾਈਜ਼ ਕਰ ਰਹੇ ਹੋਵੋਗੇ, ਖਾ ਪੀ ਰਹੇ ਹੋਵੋਗੇ, ਅੱਛਾ ਸਰਦੀਆਂ ਨੂੰ Enjoy ਕਰ ਰਹੇ ਹੋਵੋਗੇ ਧੁੱਪੇ ਬੈਠ ਕੇ। ਤੇ ਲਓ ਜੀ, ਇੱਕ ਗੱਲ ਆਪਾਂ ਕਰਾਂਗੇ ਅੱਜ ਤੁਹਾਡੇ ਨਾਲ, ਉਹ ਇਹ ਕਿ ਇਹ ਤੋਂ ਕਾਫੀ ਸਾਰੇ ਮੈਸੇਜ ਸੀਗੇ ਕਿ ਇੰਗਲਿਸ਼ ਸੀਟ ਨੂੰ ਸਾਫ਼ ਕਰਨ ਦਾ ਤੇ ਯੂਜ਼ ਕਰਨ ਦਾ ਤਰੀਕਾ ਦੱਸ ਦਿਓ ਜੀ। ਤੇ ਲਓ ਅੱਜ ਫਿਰ ਆਪਾਂ ਉਸੇ ਟੌਪਿਕ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਇੰਗਲਿਸ਼ ਸੀਟਾਂ ਸਾਡੇ ਘਰਾਂ 'ਚ ਆ ਗਈਆਂ, ਇੰਡੀਅਨ ਸੀਟਸ ਸਾਡੇ ਘਰਾਂ 'ਚੋਂ ਨਿਕਲ ਗਈਆਂ ਬਿਲਕੁਲ, ਹਨਾ, ਤੇ ਜਿਨ੍ਹਾਂ ਦਾ ਕਿ ਆਪਣੇ ਯੂਜ਼ ਸੀਗਾ। ਤੇ ਹੁਣ ਮੈਨੂੰ ਲੱਗਦਾ ਤਾਂ ਲਗਭਗ ਨੱਬੇ ਪਰਸੈਂਟ ਘਰਾਂ ਦੇ ਵਿੱਚ ਆਪਣੀ ਇੰਗਲਿਸ਼ ਇੰਡੀਅਨ ਸੀਟ ਨਹੀਂ ਹੈਗੀ। ਪਰ ਇਹ ਵੀ ਦੇਖਣ 'ਚ ਮੈਨੂੰ ਮਹਿਸੂਸ ਹੁੰਦਾ ਹੈ ਇਸ ਤਰ੍ਹਾਂ ਕਿ ਇੰਗਲਿਸ਼ ਸੀਟਾਂ ਦੇ ਜਿਹੜੇ ਪ੍ਰੋਪਰ ਯੂਜ਼ ਹੈ ਉਹ ਅਸੀਂ ਹਜੇ ਨਹੀਂ ਸਿੱਖੇ। ਤਾਂ ਉਹਨੂੰ ਕਿਵੇਂ ਪ੍ਰੋਪਰਲੀ ਯੂਜ਼ ਕਰਨਾ ਹੈ, ਉਹਨੂੰ ਠੀਕ ਤਰੀਕੇ ਨਾਲ ਨਾ ਯੂਜ਼ ਕਰਨ ਕਰਕੇ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈ ਉਹ ਹੈਲਥ ਨੂੰ ਲੈ ਕੇ ਹੋ ਗਈਆਂ ਹੋਈਆਂ। ਖਾਸ ਕਰਕੇ ਲੇਡੀਜ਼ ਦੇ ਵਿੱਚ ਯੂਰਿਨ ਇਨਫੈਕਸ਼ਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਹੀ ਹੈ। ਉਹਦਾ ਇੱਕ ਕਾਰਨ ਮੈਂ ਇਹ ਸਮਝਦੀ ਹਾਂ ਕਿ ਇੱਕ ਵੱਡਾ ਕਾਰਨ ਸਾਡੀ ਇੰਗਲਿਸ਼ ਇੰਗਲਿਸ਼ ਸੀਟਾਂ ਹੈ, ਜਿਨ੍ਹਾਂ ਨੂੰ ਕਿ ਸ਼ਾਇਦ ਅਸੀਂ ਕਿਤੇ ਨਾ ਕਿਤੇ ਠੀਕ ਤਰੀਕੇ ਨਾਲ ਵਰਤਣਾ ਨਹੀਂ ਸਿੱਖੇ। ਮੈਂ ਇਹ ਨਹੀਂ ਕਹਿੰਦੀ ਕਿ ਤੁਹਾਨੂੰ ਨਹੀਂ ਆਉਂਦਾ, ਤੁਹਾਨੂੰ ਆਉਂਦਾ, ਪਰ ਬਹੁਤ ਸਾਰੇ ਘਰਾਂ ਦੇ ਵਿੱਚ ਦਿੱਕਤ ਹੈਗੀ ਹੈ, ਜਿੱਥੇ ਖਾਸ ਕਰਕੇ ਬੱਚੇ ਨੇ ਛੋਟੇ ਉੱਥੇ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਅੱਜ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ, ਛੋਟੀ ਜਿਹੀ ਵੀਡੀਓ ਹੈ ਤੇ ਪਰ ਇਹਨੂੰ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਦੀਆਂ ਬਹੁਤ ਘੱਟ ਨੇ। ਤੇ ਇਹਨੂੰ ਬਣਾਉਣ ਦਾ ਵੀ ਤਾਂ ਹੀ ਫਾਇਦਾ ਤੁਹਾਡੇ ਦੇਖਣ ਦਾ ਵੀ, ਵੀ ਜੇ ਤੁਹਾਨੂੰ ਆਉਂਦਾ ਹੈ, ਪਹਿਲਾਂ ਠੀਕ ਤਰੀਕੇ ਨਾਲ ਆਪਾਂ ਯੂਜ਼ ਕਰ ਰਹੇ ਸੀਗੇ, ਪਰ ਜੇ ਸਾਡੇ ਰਿਸ਼ਤੇਦਾਰਾਂ ਨੂੰ ਵੀ ਨਹੀਂ ਆਉਂਦਾ ਤੇ ਜਦੋਂ ਅਸੀਂ ਉਹਨਾਂ ਦੇ ਘਰੇ ਜਾਵਾਂਗੇ ਤਾਂ ਵੀ ਸਾਨੂੰ ਪ੍ਰੋਬਲਮ ਹੋਊਗੀ, ਤੇ ਜਦੋਂ ਉਹ ਸਾਡੇ ਘਰ ਆਉਣਗੇ ਤਾਂ ਵੀ ਸਾਨੂੰ ਪ੍ਰੋਬਲਮ ਹੋਊਗੀ। ਇਸ ਕਰਕੇ ਜ਼ਰੂਰੀ ਹੈ ਕਿ ਆਪਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਸਾਰਿਆਂ ਦੇ ਵਿੱਚ ਇਸ ਨੂੰ ਲੈ ਕੇ ਜਿੰਨੇ ਵੀ ਡਾਊਟਸ ਹੈਗੇ ਨੇ ਜਾਂ ਠੀਕ ਤਰੀਕੇ ਨਾਲ ਨਾ ਯੂਜ਼ ਕਰਨ ਦਾ ਜਿਹੜਾ ਪ੍ਰੋਬਲਮ ਹੈਗੀ ਉਹ ਸੋਲਵ ਹੋ ਜੇ, ਕਿਉਂਕਿ ਕੋਈ ਵੀ ਚੀਜ਼ ਅਸੀਂ ਜਮਾਂਦਰੂ ਤਾਂ ਸਿੱਖੇ ਨਹੀਂ ਹੁੰਦੇ, ਜਦੋਂ ਨਵੀਂ ਕੋਈ ਚੀਜ਼ ਆਉਂਦੀ ਹੈ ਤੇ ਉਹਨੂੰ ਕਿਤੇ ਨਾ ਕਿਤੇ ਅਸੀਂ ਸਿੱਖਦੇ ਹੀ ਹਾਂ। ਸੋ ਮੈਂ ਇਹ ਛੋਟੀ ਜਿਹੀ ਵੀਡੀਓ ਤੁਹਾਨੂੰ ਦੇਣ ਲੱਗੀ ਹਾਂ ਤੁਹਾਡੀ ਡਿਮਾਂਡ ਦੇ ਉੱਤੇ, ਤੇ ਫਿਰ ਹੁਣ ਇਹਨੂੰ ਸਪੋਰਟ ਵੀ ਜ਼ਰੂਰ ਕਰਨਾ ਤੇ ਅਗਲੀ ਵੀਡੀਓ ਕਾਹਦੀ ਚਾਹੀਦੀ ਹੈ ਉਹ ਵੀ ਜ਼ਰੂਰ ਦੱਸਿਓ। ਤੇ ਲਓ ਜੀ, ਹੁਣ ਤੁਹਾਨੂੰ ਲੈ ਕੇ ਚੱਲਦੀ ਹਾਂ ਬਾਥਰੂਮ 'ਚ। ਲਓ ਜੀ, ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਜਿਹੜੀ ਇੰਗਲਿਸ਼ ਸੀਟ ਹੈ ਉਹਨੂੰ ਆਪਾਂ ਕਿੱਦਾਂ ਸਹੀ ਤਰੀਕੇ ਨਾਲ ਸਾਫ਼ ਕਰਨਾ ਹੈ ਤੇ ਕਿੱਦਾਂ ਇਹਨੂੰ ਯੂਜ਼ ਕਰਨਾ ਹੈ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਸਾਫ਼ ਕਰਨ ਦੀ ਗੱਲ ਕਰਾਂਗੇ, ਠੀਕ ਹੈ। ਆਹ ਜਿਹੜਾ ਏਰੀਆ ਹੈਗਾ, ਜਿਹਦਾ ਕਿ ਸਾਰਾ ਮਤਲਬ ਇਹ ਜਿੰਨਾ ਏਰੀਆ ਹੈ ਆਹ ਵਾਲਾ ਸਾਰਾ, ਇਹ ਇਸ ਏਰੀਏ ਨੂੰ ਤੁਸੀਂ ਸਾਰੇ ਨੂੰ ਹਾਰਪਿਕ ਨਾਲ ਸਾਫ਼ ਕਰ ਸਕਦੇ ਹੋ ਈਜ਼ੀਲੀ, ਠੀਕ ਹੈ। ਹਾਰਪਿਕ ਲਗਾ ਕੇ ਉਹਨੂੰ ਤੁਸੀਂ ਥੋੜ੍ਹਾ ਜਿਹਾ ਪਤਲਾ ਕਰ ਲਿਆ ਕਰੋ, ਕਿਉਂਕਿ ਹਾਰਪਿਕ ਬਹੁਤ ਸੰਘਣਾ ਹੁੰਦਾ, ਕੰਪਨੀਆਂ ਨੇ ਤਾਂ ਸੰਘਣਾ ਦਿੱਤਾ, ਬਟ ਤੁਹਾਨੂੰ ਇੰਨੇ ਜ਼ਿਆਦਾ ਸੰਘਣੇ ਦੀ ਜ਼ਰੂਰਤ ਨਹੀਂ ਹੁੰਦਾ, ਨਹੀਂ ਤਾਂ ਉਹ ਜਿੱਥੇ ਚਿਪਕ ਜਾਂਦਾ ਉੱਥੇ ਆਪਣੀ ਦਾਗ ਛੱਡ ਦਿੰਦਾ ਨੀਲਾ ਨੀਲਾ ਜਿਹਾ। ਤੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਪਤਲਾ ਕਰਕੇ ਇਹਦੇ ਉੱਤੇ ਲਗਾ ਕੇ ਤੇ ਫਿਰ ਇਹਨੂੰ ਥੋੜ੍ਹੀ ਦੇਰ ਛੱਡ ਦੇਣਾ ਤੇ ਫਿਰ ਬਰਸ਼ਿੰਗ ਕਰਕੇ ਸਾਫ਼ ਕਰ ਲੈਣਾ। ਬਰਸ਼ਿੰਗ ਕਰਦੇ ਵੇਲੇ ਜਿਹੜਾ ਨੀਚੇ ਵਾਲਾ ਏਰੀਆ ਉਹ ਉਹਦੇ ਤੇ ਖਾਸ ਕਰਕੇ ਤੁਸੀਂ ਸਫਾਈ ਕਰਨੀ। ਕਈ ਵਾਰੀ ਅਸੀਂ ਉੱਪਰੋਂ ਉੱਪਰੋਂ ਕਰ ਦਿੰਦੇ ਹਾਂ, ਉੱਥੋਂ ਡੀਪ ਉਹਦੇ ਅੰਦਰੋਂ ਫਿਰ ਉਹ ਸਮੈਲੀ ਹੋ ਜਾਂਦਾ ਬਾਥਰੂਮ, ਠੀਕ ਹੈ। ਤੇ ਜਦੋਂ ਤੁਸੀਂ ਇਹਨੂੰ ਸਾਫ਼ ਕਰੋਗੇ ਤੇ ਬਾਹਰੋਂ ਵੀ ਇਹਦੀ ਜਿਹੜੀ ਬਾਡੀ ਹੈ ਉਹਨੂੰ ਵੀ ਸਾਫ਼ ਕਰਨਾ ਹੈ, ਠੀਕ ਹੈ।
ਉਹ ਵਾਲਾ ਏਰੀਆ, ਠੀਕ, ਤੇ ਉਹ ਸਾਰਾ ਸਾਫ਼ ਕਰਨਾ ਹੈ ਆਪਾਂ। ਤਾਂ ਇਹ ਵਾਲਾ ਏਰੀਆ, ਕਿਉਂਕਿ ਇਹ ਪਲਾਸਟਿਕ ਬੇਸਡ ਹੁੰਦਾ, ਇਹਨੂੰ ਤੁਸੀਂ ਹਾਰਪਿਕ ਲਗਾ ਕੇ ਸਾਫ਼ ਨਾ ਕਰਿਆ ਕਰੋ, ਨਹੀਂ ਤਾਂ ਇਹਦੇ ਉੱਤੋਂ ਕੁਝ ਟਾਈਮ ਬਾਅਦ ਇਹਦੇ ਇਹਦੇ ਰਫਨੈਸ ਆ ਜਾਂਦੀ ਹੈ ਤੇ ਇਹਦੇ ਨਾ ਜਿਹੜਾ ਪੋਲੀਥੀਨ ਜਿਹਾ ਚੜਿਆ ਹੁੰਦਾ ਤੇ ਲੈਮੀਨੇਸ਼ਨ ਜਿਹੀ ਹੁੰਦੀ ਹੈ, ਉਹ ਉਤਰਨ ਲੱਗ ਜਾਂਦੀ ਹੈ। ਇਹਨੂੰ ਤੁਸੀਂ ਕਿਸੇ ਜਰਾਬ ਦਾ, ਪੁਰਾਣੀ ਜਰਾਬ ਲੈ ਕੇ ਉਹਦੇ ਨਾਲ, ਸਰਫ ਦੇ ਨਾਲ ਸਾਫ਼ ਕਰ ਲਓ, ਠੀਕ ਹੈ, ਜਾਂ ਤੁਸੀਂ ਮਤਲਬ ਕਿਸੇ ਹੋਰ ਸੌਫਟ ਚੀਜ਼ ਦੇ ਨਾਲ ਸਾਫ਼ ਕਰਨਾ ਹੈ। ਜਿਹੜਾ ਸਰਫ ਵੀ ਲਾਉਂਗੇ, ਉਹ ਡਰਾਈ ਨਹੀਂ ਲੈਣਾ, ਉਹਨੂੰ ਘੋਲ ਕੇ ਰੱਖ ਲਓ, ਜਾਂ ਤੁਸੀਂ ਫਿਰ ਮਿੱਠਾ ਸੋਡਾ ਵਗੈਰਾ ਤੇ ਉਹ ਜਿਹੜਾ ਆਪਣਾ ਲਿਕੁਇਡ ਆਪਾਂ ਬਣਾਉਂਦੇ ਹੁੰਦੇ ਸਫਾਈ ਵਾਸਤੇ, ਉਹ ਤੁਸੀਂ ਬਣਾ ਕੇ ਰੱਖਣਾ ਤੇ ਉਹਦੇ ਨਾਲ ਇਹਨੂੰ ਸਾਫ਼ ਕਰਨਾ ਹੈ, ਠੀਕ ਹੈ। ਜਾਂ ਤੁਸੀਂ ਕੋਈ ਪੁਰਾਣਾ ਸ਼ੈਂਪੂ ਜਿਹੜਾ ਤੁਹਾਨੂੰ ਸੂਟ ਨਹੀਂ ਕੀਤਾ ਸੀ ਜਾਂ ਤੁਹਾਨੂੰ ਪਸੰਦ ਨਹੀਂ ਸੀ ਜਾਂ ਬੜਾ ਸਸਤਾ ਜਾਂ ਕੋਈ, ਉਹਦੇ ਨਾਲ ਤੁਸੀਂ ਇਹ ਵਾਲਾ ਏਰੀਆ ਸਾਫ਼ ਕਰਨਾ ਹੈ। ਇਹਨੂੰ ਤੁਸੀਂ ਹਾਰਪਿਕ ਦੇ ਨਾਲ ਸਾਫ਼ ਨਹੀਂ ਕਰਨਾ, ਇਹਦੀ ਲੈਮੀਨੇਸ਼ਨ ਖਰਾਬ ਹੋ ਜਾਂਦੀ ਹੈ। ਲਓ ਜੀ, ਇਹ ਤਾਂ ਸੀਗੀ ਇੱਕ ਚੀਜ਼ ਹੋਰ। ਇਹ ਆਪਾਂ ਨੂੰ ਲੱਗਦਾ ਹੈ ਨਾ ਵੀ ਬਿਲਕੁਲ ਸਾਫ਼ ਹੈ, ਹੁਣ ਵੀ ਤੁਸੀਂ ਦੇਖੋ ਮੇਰੀ ਮਤਲਬ ਸੀਟ ਬਿਲਕੁਲ ਸਾਫ਼ ਹੈ, ਤੇ ਪਰ ਇਹਨੂੰ ਇਹ ਨਹੀਂ ਹੈਗਾ ਕਿ ਸਾਫ਼ ਦਾ ਮਤਲਬ ਇਹ ਸਾਫ਼ ਹੀ ਹੈ। ਇਹਨੂੰ ਤੁਸੀਂ ਡੇਲੀ ਨਹੀਂ ਕਰ ਸਕਦੇ ਤਾਂ ਤੀਸਰੇ ਦਿਨ ਤਾਂ ਪੱਕਾ ਕਰਨਾ ਹੈ, ਠੀਕ ਹੈ, ਇਸ ਇਹਨੂੰ ਨਹੀਂ ਤਾਂ ਇਹਦੇ ਵਿੱਚ ਮਤਲਬ ਬਿਮਾਰੀਆਂ ਦੇ ਕਣ ਪੈਦਾ ਹੋ ਹੀ ਜਾਂਦੇ ਆ, ਕਿਉਂਕਿ ਅਸੀਂ ਇਹਨੂੰ ਬਾਰ-ਬਾਰ ਯੂਜ਼ ਕਰਦੇ। ਇਸ ਕਰਕੇ ਇਹਨੂੰ ਤੁਸੀਂ ਜਦੋਂ ਵੀ ਸਾਫ਼ ਕਰਨਾ, ਇਹ ਏਰੀਆ ਵੀ ਨਾਲ ਸਾਫ਼ ਕਰਨਾ ਹੈ, ਬੈਲਟ ਜਿੱਥੇ ਆਪਾਂ ਬੈਠਣਾ ਹੈ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਇਹਨੂੰ ਯੂਜ਼ ਕਰਨ ਦੀ। ਇਹ ਤਾਂ ਹੋ ਗਈ ਸਫਾਈ ਦੀ ਗੱਲ, ਹੁਣ ਹੋ ਗਈ ਯੂਜ਼ ਕਰਨ ਦੀ। ਤੇ ਯੂਜ਼ ਕਰਨ ਵਾਸਤੇ ਇੱਕ ਮੇਨ ਚੀਜ਼ ਜਿਹੜੀ ਗਲਤੀ ਹੁੰਦੀ ਹੈ, ਉਹ ਆਹੀ ਚੀਜ਼ ਹੈ, ਕਿਉਂਕਿ ਸਾਡੇ ਇੰਡੀਅਨ ਘਰਾਂ ਦੇ ਵਿੱਚ ਆਪਣੇ ਜੈਂਟਸ ਲਈ ਅੱਡ ਤੋਂ ਯੂਰੀਨਲ ਨਹੀਂ ਲੱਗੀ ਹੁੰਦੀ ਆਪਣੇ ਬਾਥਰੂਮਾਂ 'ਚ, ਤੇ ਜੇ ਉਹ ਯੂਰੀਨਲ ਹੋਣ ਫਿਰ ਤਾਂ ਕੋਈ ਦਿੱਕਤ ਨਹੀਂ ਹੈ ਨਾ, ਫਿਰ ਜਿਵੇਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰੋ। ਤਾਂ ਬਟ ਅਦਰਵਾਈਜ਼ ਜਦੋਂ ਜੈਂਟਸ ਨੇ ਯੂਜ਼ ਕਰਨਾ ਹੈ ਤਾਂ ਇਹਨੂੰ ਜੇ ਜਦੋਂ ਉਹਨਾਂ ਨੇ ਇਹਨੂੰ ਐਜ਼ ਅ ਯੂਰੀਨਲ ਯੂਜ਼ ਕਰਨਾ ਹੈ, ਸਿਰਫ ਬਾਥਰੂਮ ਵਾਸਤੇ ਯੂਜ਼ ਕਰਨਾ, ਤਾਂ ਆਹ ਜਿਹੜੀ ਬੈਲਟ ਹੈ ਇਹਨੂੰ ਉਹਨਾਂ ਨੇ ਉੱਪਰ ਚੁੱਕ ਦੇਣਾ ਹੈ ਤੇ ਸਿਰਫ ਨੀਚੇ ਵਾਲਾ ਏਰੀਆ ਯੂਜ਼ ਕਰਨਾ ਹੈ। ਜੇ ਤੁਹਾਡੇ ਘਰ 'ਚ ਕੋਈ ਛੋਟਾ ਬੱਚਾ, ਮਤਲਬ ਬੇਟਾ, ਜਿਹੜਾ ਕਿ ਇਹਨੂੰ ਖੜਾ ਹੋ ਕੇ ਯੂਜ਼ ਕਰਦਾ ਹੈ, ਤਾਂ ਉਹਨੂੰ ਤੁਸੀਂ ਦੱਸਣਾ ਹੈ ਬੱਚੇ ਨੂੰ ਕਿ ਇਹਨੂੰ ਹਰ ਵਾਰ ਬੈਲਟ ਨੂੰ ਉੱਪਰ ਚੁੱਕਣਾ ਹੈ। ਇਹਨੂੰ ਸਿਰਫ ਉਦੋਂ ਹੀ ਡਾਊਨ ਕਰਨਾ ਹੈ ਜਦੋਂ ਫੀਮੇਲ ਨੇ ਯੂਜ਼ ਕਰਨਾ ਹੈ ਜਾਂ ਜਦੋਂ ਜੈਂਟਸ ਨੇ ਇਹਦੇ ਉੱਪਰ ਬੈਠ ਕੇ ਇਹਨੂੰ ਐਜ਼ ਅ ਟਾਇਲਟ ਯੂਜ਼ ਕਰਨਾ ਹੈ, ਠੀਕ ਹੈ, ਉਦੋਂ ਤੁਸੀਂ ਇਹਨੂੰ ਡਾਊਨ ਕਰਨਾ ਹੈ, ਅਦਰਵਾਈਜ਼ ਤੁਸੀਂ ਇਹਨੂੰ ਬੈਲਟ ਨੂੰ ਉੱਪਰ ਚੱਕ ਕੇ ਰੱਖਣਾ ਹੈ। ਤੇ ਜਦੋਂ ਲੇਡੀਜ਼ ਨੇ ਯੂਜ਼ ਕਰਨਾ ਹੈ, ਉਹਨਾਂ ਨੇ ਕਦੇ ਵੀ ਇਹਨੂੰ ਬੈਲਟ ਨੂੰ ਡਾਊਨ ਕੀਤੇ ਬਿਨਾਂ ਯੂਜ਼ ਨਹੀਂ ਕਰਨਾ, ਕਿਉਂਕਿ ਹੁਣ ਜਦੋਂ ਕੀ ਹੁੰਦਾ ਹੈ, ਜਦੋਂ ਜਿਹੜੇ ਬੱਚਾ ਹੈ ਮੰਨ ਲਓ ਘਰ 'ਚ ਛੋਟਾ ਹਨਾ, ਜਾਂ ਕੋਈ ਬਜ਼ੁਰਗ ਨੇ ਜਾਂ ਕੋਈ ਵੀ ਹੋਰ ਬੰਦਾ ਹਨਾ, ਤਾਂ ਉਹ ਜਦੋਂ ਇਹਨੂੰ ਐਜ਼ ਅ ਯੂਰੀਨਲ ਯੂਜ਼ ਕਰਦਾ ਹੈ, ਯਾਨੀ ਕਿ ਬਾਥਰੂਮ ਵਾਸਤੇ ਯੂਜ਼ ਕਰਦਾ ਹੈ, ਤਾਂ ਉਦੋਂ ਕੀ ਹੁੰਦਾ ਹੈ, ਕਈ ਵਾਰੀ ਕੋਈ ਡ੍ਰੌਪ ਬਾਥਰੂਮ ਦਾ ਇਹਦੇ ਉੱਪਰ ਲੱਗਿਆ ਰਹਿ ਗਿਆ ਬੈਲਟ ਦੇ, ਤੇ ਤੁਸੀਂ ਜਦੋਂ ਇਹਨੂੰ ਯੂਜ਼ ਕਰੋਗੇ, ਬੈਠੋਗੇ, ਤਾਂ ਤੁਹਾਡੀ ਸਕਿਨ ਇਸ਼ੂਜ਼ ਹੋ ਹੀ ਜਾਣਗੇ, ਤੁਹਾਨੂੰ ਸਕਿਨ ਪ੍ਰੋਬਲਮਸ ਹੋ ਜਾਣਗੀਆਂ। ਜਿਹੜੀਆਂ ਯੂਰਿਨ ਪ੍ਰੋਬਲਮਸ ਹੁੰਦੀਆਂ ਬਾਰ-ਬਾਰ, ਉਹ ਤਾਂ ਹੀ ਹੁੰਦੀਆਂ ਨੇ ਕਿਉਂਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਜਿੰਨਾ ਤੁਸੀਂ ਮਰਜ਼ੀ ਵੀ ਕਹਿ ਦਿਓ, ਕਈ ਵਾਰੀ ਉਸ ਤਰ੍ਹਾਂ ਦੀ ਗਲਤੀਆਂ ਕਰਦੇ ਜਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹਨੂੰ ਕਿਵੇਂ ਯੂਜ਼ ਕਰਨਾ ਹੈ।
ਇਸ ਕਰਕੇ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਸਾਡੇ ਮਤਲਬ ਇੰਡੀਅਨ ਘਰਾਂ ਦੇ ਵਿੱਚ ਇਹ ਚੀਜ਼ਾਂ ਆ ਤਾਂ ਗਈਆਂ, ਪਰ ਇਹਨਾਂ ਦੀ ਯੂਟਿਲਿਟੀ ਕਈ ਵਾਰੀ ਅਸੀਂ ਸਹੀ ਤਰੀਕੇ ਨਾਲ ਨਹੀਂ ਕਰ ਰਹੇ ਹੁੰਦੇਗੇ, ਠੀਕ ਹੈ। ਤਾਂ ਇਹ ਚੀਜ਼ ਤੁਸੀਂ ਖਿਆਲ ਰੱਖਣੀ, ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝਾਓ। ਇਹ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਸਿੱਖਣ ਦਾ ਫਾਇਦਾ ਤਾਂ ਹੀ ਹੈ ਜੇ ਤੁਹਾਡੇ ਰਿਲੇਟਿਵ ਵੀ, ਤੁਹਾਡੇ ਫਰੈਂਡ ਸਰਕਲ ਵੀ ਸਾਰੇ ਸਿੱਖਣਗੇ। ਆਪਾਂ ਸਾਰੇ ਸਿੱਖਾਂਗੇ ਤਾਂ ਹੀ ਇਹਦਾ ਫਾਇਦਾ ਹੈ। ਨਹੀਂ ਤਾਂ ਜਦ ਵੀ ਤੁਸੀਂ ਕਿਸੇ ਦੇ ਘਰੇ ਜਾਓਗੇ ਤਾਂ ਹੋ ਸਕਦਾ ਉਦੋਂ ਉਹਨਾਂ ਨੇ ਗਲਤ ਤਰੀਕੇ ਨਾਲ ਯੂਜ਼ ਕੀਤਾ ਹੋਵੇ, ਜਾਂ ਤੁਸੀਂ ਤੁਹਾਡੇ ਘਰ ਕੋਈ ਆਊਗਾ ਤਾਂ ਉਦੋਂ ਤੁਹਾਡੀ ਟਾਇਲਟ ਉਹ ਗਲਤ ਤਰੀਕੇ ਨਾਲ ਯੂਜ਼ ਕਰੇ, ਤਾਂ ਫਿਰ ਤੁਹਾਨੂੰ ਕੋਈ ਫਾਇਦਾ ਨਹੀਂਗਾ ਇਹਦਾ, ਠੀਕ ਹੈ। ਸੋ ਜਿਹੜਾ ਇਹ ਵਾਲਾ ਢੱਕਣ ਹੁੰਦਾ, ਹੁਣ ਇਹ ਵੀ ਦੱਸ ਦਿੰਦੀ ਹਾਂ ਕਾਹਦੇ ਵਾਸਤੇ ਹੁੰਦਾ। ਇੱਕ ਤਾਂ ਇਹ ਹੈ ਕਿ ਬਾਥਰੂਮ ਨੂੰ ਜਦੋਂ ਆਪਾਂ ਨਹੀਂ ਯੂਜ਼ ਕਰਦੇ ਤਾਂ ਉਹਦੇ ਨੂੰ ਬੰਦ ਕਰ ਦਿਓ, ਥੋੜ੍ਹਾ ਅੱਛਾ ਜਿਹਾ ਨਹੀਂ ਲੱਗਦਾ, ਕਿਉਂਕਿ ਅੱਜ ਕੱਲ੍ਹ ਟਾਇਲਟ ਤੇ ਬਾਥਰੂਮ ਇਕੱਠੇ ਨੇ, ਨਹਾਉਣ ਵਾਸਤੇ ਵੀ ਉਹੀ ਜਗ੍ਹਾ ਤੇ ਇਹ ਸੀਟ ਵੀ ਉਸੇ ਜਗ੍ਹਾ ਤੇ ਲੱਗੀ ਹੈ। ਤਾਂ ਪਹਿਲਾਂ ਤਾਂ ਅਲੱਗ-ਅਲੱਗ ਹੁੰਦੇ ਸੀਗੇ ਆਪਣੇ ਘਰਾਂ 'ਚ ਬਾਥਰੂਮ, ਤਾਂ ਹੁਣ ਕਿਉਂਕਿ ਸੇਮ ਹੈ ਤੇ ਇਸ ਕਰਕੇ ਦੇਖਣ 'ਚ ਲੁੱਕ ਅੱਛੀ ਨਹੀਂ ਲੱਗਦੀ, ਤੇ ਇਹਨੂੰ ਜਦੋਂ ਆਪਾਂ ਇਹਨੂੰ ਨਹੀਂ ਯੂਜ਼ ਕਰ ਰਹੇ ਇਹਨੂੰ ਬੰਦ ਕਰ ਦਿਓ। ਤੇ ਦੂਸਰਾ ਕਾਰਨ ਇਹਦਾ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਟਾਇਲਟ ਤੋਂ ਬਾਅਦ ਪਾਣੀ ਫਲੱਸ਼ ਕਰਨਾ ਹੈ ਤਾਂ ਇਹਨੂੰ ਬੰਦ ਕਰਕੇ ਕਰ ਦਿਓ, ਨਹੀਂ ਤੇ ਜਦੋਂ ਤੁਸੀਂ ਫਲੱਸ਼ ਕਰਦੇ ਹੋ ਨਾ ਤੇ ਜਿਹੜੇ ਸਮੈਲ ਹੈ ਤੇ ਜਿਹੜੀ ਮਤਲਬ ਗੰਦਗੀ ਦੇ ਕਣ ਨੇ ਉਹ ਏਅਰ 'ਚ ਮੂਵ ਕਰ ਜਾਂਦੇ ਨੇ ਤੇ ਸਾਰਾ ਬਾਥਰੂਮ ਬਹੁਤ ਜ਼ਿਆਦਾ ਸਮੈਲੀ ਹੋ ਜਾਂਦਾ। ਇਸ ਕਰਕੇ ਤੁਸੀਂ ਇਹਨੂੰ ਇਸ ਤਰ੍ਹਾਂ ਇਹਨੂੰ ਇਸ ਲਈ ਯੂਜ਼ ਕਰੀਦਾ। ਹੁਣ ਗੱਲ ਹੈਗੀ ਇਹਦੇ ਉੱਤੇ ਦੋ ਪੁਆਇੰਟ ਹੁੰਦੇ ਆ, ਇੱਕ ਇਹ ਪੁਆਇੰਟ ਹੈ, ਇੱਕ ਇਹ। ਜਿਹੜਾ ਛੋਟਾ ਪੁਆਇੰਟ ਹੈ ਉਹਨੂੰ ਕਦੋਂ ਯੂਜ਼ ਕਰਨਾ ਤੇ ਜਿਹੜਾ ਵੱਡਾ ਪੁਆਇੰਟ ਹੈ ਉਹਨੂੰ ਕਦੋਂ ਕਰਦੇ ਆ। ਜਿਹੜਾ ਇਹ ਛੋਟਾ ਪੁਆਇੰਟ ਹੈ, ਇਹਦੇ ਇਹਦੇ 'ਚ ਨਾ ਟੈਂਕੀ ਦੇ ਵਿੱਚ ਦੋ ਤਰ੍ਹਾਂ ਦਾ ਪਾਣੀ ਨਿਕਲਦਾ ਹੈ। ਜਦੋਂ ਤੁਸੀਂ ਇਹ ਛੋਟਾ ਪੁਆਇੰਟ ਯੂਜ਼ ਦੱਬੋਗੇ ਤਾਂ ਘੱਟ ਪਾਣੀ ਨਿਕਲੂਗਾ, ਜਦੋਂ ਵੱਡਾ ਪੁਆਇੰਟ ਦੱਬੋਗੇ ਤਾਂ ਜ਼ਿਆਦਾ ਪਾਣੀ ਨਿਕਲੂਗਾ। ਤੇ ਤੁਸੀਂ ਜਿੰਨੇ ਵਾਰੀ ਆਪਾਂ ਸਿਰਫ ਇਹਨੂੰ ਪਿਸ਼ਾਬ ਕਰਨ ਲਈ ਯੂਜ਼ ਕੀਤਾ ਤੇ ਉਦੋਂ ਸਿਰਫ ਤੁਸੀਂ ਛੋਟਾ ਪੁਆਇੰਟ ਦੱਬੋ, ਉਹਦੇ ਨਾਲ ਪਾਣੀ ਦੀ ਵੇਸਟੇਜ ਘੱਟ ਜਾਂਦੀ ਹੈ। ਤੇ ਜਦੋਂ ਤੁਸੀਂ ਇਹਨੂੰ ਟਾਇਲਟ ਦੇ ਤੌਰ ਤੇ ਦੇ ਲਈ ਯੂਜ਼ ਕੀਤਾ ਸੀ ਉਦੋਂ ਤੁਸੀਂ ਵੱਡਾ ਪੁਆਇੰਟ ਦੱਬਣਾ। ਤੇ ਇਹਦੇ ਨਾਲ ਸਾਡੀ ਪਾਣੀ ਦੀ ਵੇਸਟੇਜ ਬਹੁਤ ਬਚ ਜਾਂਦੀ ਹੈ, ਕਿਉਂਕਿ ਜਦੋਂ ਤੁਸੀਂ ਇਹਨੂੰ ਦੱਬਦੇ ਹੋ ਤਾਂ ਘੱਟ ਪਾਣੀ ਨਿਕਲਦਾ, ਓਨਾ ਕੁ ਪਾਣੀ ਸਫੀਸ਼ੀਐਂਟ ਹੁੰਦਾ। ਤੇ ਸਿਰਫ ਇਹਨੂੰ ਅਸੀਂ ਸਿਰਫ ਉਦੋਂ ਯੂਜ਼ ਕਰਦੇ ਹਾਂ ਜਦੋਂ ਅਸੀਂ ਇਹਨੂੰ ਐਜ਼ ਅ ਟਾਇਲਟ ਯੂਜ਼ ਕੀਤਾ। ਸੋ ਇਹ ਸੀਗੀ ਜਾਣਕਾਰੀ ਜਿਹੜੀ ਕਿ ਕਾਫੀ ਜ਼ਿਆਦਾ ਡਿਮਾਂਡ 'ਚ ਸੀਗੀ, ਬਹੁਤ ਜ਼ਿਆਦਾ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਇੰਗਲਿਸ਼ ਸੀਟ ਬਾਰੇ ਤਾਂ ਜ਼ਰੂਰ ਦੱਸੋ, ਤੇ ਮੈਨੂੰ ਵੀ ਲੱਗ ਰਿਹਾ ਸੀਗਾ ਕਿ ਇਹਦਾ ਜਾਣਕਾਰੀ ਹੋਣੀ ਜ਼ਰੂਰੀ ਹੈ ਸਾਰਿਆਂ ਸਾਰਿਆਂ ਨੂੰ। ਜਿੰਨੀ ਕੁ ਮੈਨੂੰ ਪਤਾ ਸੀ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਸਮਝਾਤੀ। ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਕਿ ਇਹਦਾ ਫਾਇਦਾ ਹੋਵੇ, ਨਹੀਂ ਅਦਰਵਾਈਜ਼ ਕੋਈ ਫਾਇਦਾ ਨਹੀਂ ਇਹਦਾ ਬਣਾਉਣ ਦਾ ਵੀਡੀਓ ਦਾ।